ਉਸ ਦਿਨ ਅਸੀਂ ਪ੍ਰਣ ਵੀ ਕਰਨਾ ਹੁੰਦਾ ਕਿ ਜਿਸ ਸ਼ਖਸੀਅਤ ਦਾ ਦਿਨ ਮਨਾਇਆ ਜਾਂਦਾ ਹੈ, ਜਿਹੜੀਆਂ ਉਹਦੀਆਂ ਸਿੱਖਿਆਵਾਂ ਹੁੰਦੀਆਂ, ਜਿਹੜੇ ਉਹਨਾਂ ਦੇ ਸੰਦੇਸ਼ ਹੁੰਦੇ ਆ, ਉਹਨਾਂ ਤੇ ਸਾਨੂੰ ਚੱਲਣ ਦਾ ਵੀ ਅੱਜ ਦੇ ਦਿਨ ਖੁਸ਼ੀਆਂ ਅਸੀਂ ਉਹਨਾਂ ਦੀਆਂ ਤਾਂ ਹੀ ਪ੍ਰਾਪਤ ਕਰ ਸਕਾਂਗੇ ਜੇ ਉਹਨਾਂ ਨੂੰ ਲੱਗੇਗਾ ਕਿ ਮੇਰੇ ਬੱਚੇ ਮੇਰੇ ਬਹੁਤ ਹੀ ਦਿਹਾੜੇ ਦੀ, ਕ੍ਰਿਸਮਸ ਦੀ ਲੱਖ ਲੱਖ ਵਧਾਈ ਪੇਸ਼ ਕਰਦਾ। ਔਰ ਮੈਂ ਸਮਝਦਾ ਕਿ ਮੇਰੇ ਬਹੁਤ ਵੱਡੇ ਭਾਗ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕ੍ਰਿਸਮਸ ਦੇ ਦਿਹਾੜੇ ਤੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ, ਤੁਹਾਡੀਆਂ ਖੁਸ਼ੀਆਂ ਸਾਂਝੀਆਂ ਕਰਨ ਦਾ ਇੱਕ ਵਾਰੀ ਫਿਰ ਮੈਨੂੰ ਪਰਮੇਸ਼ਰ ਨੇ ਮੌਕਾ ਦਿੱਤਾ। 25-25 ਸਿਫਾਰਸ਼ਾਂ ਆ ਜਾਂਦੀਆਂ ਵੀ ਸਾਡਾ ਬੱਚਾ ਉੱਥੇ ਦਾਖਲ ਕਰਾਓ, ਕਿਉਂਕਿ ਮਾਪਿਆਂ ਨੂੰ ਪਤਾ ਹੁੰਦਾ ਸਕੂਲ ਚੰਗਾ। ਇਸ ਕਰਕੇ ਉੱਥੇ ਬੈਠੇ ਹੀ ਤੁਹਾਨੂੰ ਪਤਾ ਲੱਗ ਜਾਂਦਾ ਵੀ ਸਕੂਲ ਦੀ ਅਹਿਮੀਅਤ ਕੀ ਹੈ, ਕਿਉਂਕਿ ਸਕੂਲ ਤਾਂ ਕਿੰਨੇ ਹੁੰਦੇ ਆ, ਪਰ ਕੁਝ ਕੁ ਸਕੂਲ ਹੁੰਦੇ ਜਿਨ੍ਹਾਂ ਦੇ ਵਿੱਚ ਆ ਕੇ ਤੇ ਸਾਰੇ ਸਾਡੇ ਨਾਲ ਵੀ ਲੜਦੇ ਆ ਕਿ ਜਿੱਦਾਂ ਮਰਜ਼ੀ ਹੋਵੇ, ਤੁਸੀਂ ਸਾਡਾ ਬੱਚਾ ਉਸ ਸਕੂਲ ਦੇ ਵਿੱਚ ਪਾ ਦਿਓ, ਕਿਉਂਕਿ ਉਸ ਸਕੂਲ ਦੇ ਵਿੱਚ ਉਹਨਾਂ ਨੂੰ ਲੱਗਦਾ ਮਾਪਿਆਂ ਨੂੰ ਕਿ ਜੇ ਬੱਚਾ ਪੈ ਗਿਆ ਤੇ ਉਹ ਜ਼ਿੰਦਗੀ ਦੇ ਵਿੱਚ ਕਿਸੇ ਚੰਗੇ ਸਥਾਨ ਦੇ ਉੱਤੇ ਪਹੁੰਚ ਜਾਏਗਾ। ਇਹ ਵਿਸ਼ਵਾਸ ਹੈ।
ਮਸੀਹ ਜੀ, ਰੋਪੜ ਦੇ ਸਾਡੇ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਮੱਕੜ ਸਾਹਿਬ, ਵੇਦ ਪ੍ਰਕਾਸ਼ ਜੀ ਸਾਡੇ ਸਾਬਕਾ ਕੌਂਸਲਰ ਸਾਹਿਬ, ਐਡਵੋਕੇਟ ਰਜੀਵ ਸ਼ਰਮਾ ਜੀ, ਸਾਡੇ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਜੀ ਹਵੇਲੀ ਸਾਹਿਬ, ਸੇਠੀ ਜੀ, ਸਾਰੀਆਂ ਇੱਥੇ ਹਾਜ਼ਰ। ਪਹਿਲਾਂ ਮੈਂ ਅੱਜ ਦੇ ਕ੍ਰਿਸਮਸ ਦੇ ਮੌਕੇ ਦੀ ਸਾਰੇ ਇੱਥੇ ਹਾਜ਼ਰ ਭੈਣ ਭਰਾਵਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ। ਸਾਰੇ ਘਰਾਂ ਦੇ ਵਿੱਚ ਖੁਸ਼ਹਾਲੀ ਆਵੇ, ਤਰੱਕੀ ਆਵੇ, ਬੱਚਿਆਂ ਦੇ ਸਿਰ ਦੇ ਉੱਤੇ ਹੱਥ ਰੱਖੇ, ਤੁਹਾਡੇ ਸਾਰਿਆਂ ਨੂੰ ਚੰਗੀ ਸਿਹਤ ਬਖਸ਼ੇ। ਸੋ ਸਾਰਿਆਂ ਲਈ ਅੱਜ ਦੇ ਪਾਵਨ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮੌਕਾ ਮਿਲਦਾ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਦੀਪਕ ਜੀ, ਜਿੰਨੀ ਵਾਰੀ ਵੀ ਸਮਾਗਮ ਹੁੰਦਾ ਹੈ, ਉਹਨਾਂ ਵੱਲੋਂ ਬਹੁਤ ਪਿਆਰ ਤੇ ਸਤਿਕਾਰ ਹੁੰਦਾ ਹੈ। ਮੈਂ ਕੱਲ੍ਹ ਮੱਕੜ ਸਾਹਿਬ ਨੂੰ ਪੁੱਛ ਰਿਹਾ ਸੀ ਕਿ ਉੱਥੇ ਸ਼ਾਇਦ ਥੋੜ੍ਹੀ ਜਿਹੀ ਪੈਰ ਨੂੰ ਪ੍ਰੋਬਲਮ ਆਈ, ਜਿਸ ਕਰਕੇ ਅੱਜ ਬੜੇ ਸਾਲਾਂ ਬਾਅਦ ਉਹਨਾਂ ਦੀ ਇਸ ਖੁਸ਼ੀ ਦੇ ਸਮਾਗਮ ਦੇ ਵਿੱਚ ਜਿਹੜੀ ਗੈਰ ਹਾਜ਼ਰੀ ਆ, ਉਹ ਸ਼ਾਇਦ ਸਾਰਿਆਂ ਨੂੰ ਮਹਿਸੂਸ ਹੁੰਦੀ ਹੋਊ। ਅਰਦਾਸ ਵੀ ਕਰਨੀ ਹੈ, ਪ੍ਰੇਅਰ ਵੀ ਕਰਨੀ ਹੈ ਕਿ ਉਹ ਛੇਤੀ ਠੀਕ ਹੋਣ ਤੇ ਫਿਰ
ਬੋਲੋ ਹਾਲੇਲੂਇਆ। ਅਮਨ, ਆ ਜਾਓ ਜਲਦੀ ਬੇਟਾ, ਜਲਦੀ ਆਣਾ ਸਭ ਨੇ। ਸਹੋਤਾ, ਈਸ਼ਾ, ਸਾਧੂ ਭਾਈ ਦਾ ਬੇਟਾ, ਰਵਿੰਦਰ, ਆਸ਼ੀਸ਼, ਕਰਨ, ਮਲਾਕੀ, ਸੈਮੀ, ਅਨਮੋਲ ਭੱਟੀ, ਸੌਰੀ, ਅਮਨ ਭੱਟੀ, ਦੀਪਕ ਭੱਟੀ।
ਕਰੋ ਤੇ ਪਹਿਲਾ ਸ਼ਾਲ ਜਿਹੜਾ ਵਾ ਉਹ ਡਾਕਟਰ ਸਾਹਿਬ ਕੋਲੋਂ ਦਵਾਵਾਂਗੇ।
ਸਿਸਟਰ ਪਿੰਦਰ।
ਗੁਣਾ ਵੱਧ ਪਿਆਰ ਕਰਦਾ। ਮਾਂ ਪਿਓ ਬੱਚਿਆਂ ਦੀ ਕਾਰਗੁਜ਼ਾਰੀ ਤੇ ਵੱਧ ਖੁਸ਼ ਹੁੰਦਾ। ਇਸੇ ਤਰ੍ਹਾਂ ਜਿਹੜਾ ਸਾਡਾ ਸਭ ਤੋਂ ਵੱਡਾ ਬਾਪ ਹੈ ਪਰਮੇਸ਼ਰ, ਜਦੋਂ ਅਸੀਂ ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ, ਉਹਦੇ ਕਹੇ ਅਨੁਸਾਰ ਚੱਲਦੇ ਹਾਂ, ਜੋ ਉਹਨਾਂ ਨੇ ਸਾਨੂੰ ਕਰਨ ਵਾਸਤੇ ਜ਼ਿੰਦਗੀ ਦੇ ਵਿੱਚ ਕਿਹਾ ਸੀ,
ਨੂੰ ਸਾਰਾ ਸਾਲ ਵੀ ਪਰਮੇਸ਼ਵਰ ਦੇ ਰਸਤੇ ਦੇ ਉੱਤੇ ਚੱਲਣ ਦੀ ਪ੍ਰੇਰਨਾ ਕਰਦੇ ਆ ਔਰ ਅੱਜ ਦੇ ਦਿਨ ਵੀ ਬਹੁਤ ਹੀ ਜੋਸ਼ ਦੇ ਨਾਲ, ਸ਼ਰਧਾ ਦੇ ਨਾਲ ਤੇ ਉਤਸ਼ਾਹ ਦੇ ਨਾਲ ਮਨਾਉਂਦੇ ਆ। ਮੈਂ ਇਹਨਾਂ ਦਾ ਉਚੇਚੇ ਐਮਐਲਏ ਬਣ ਕੇ ਵੀ, ਮੰਤਰੀ ਬਣ ਕੇ ਵੀ, ਉਸੇ ਤਰੀਕੇ ਦੇ ਨਾਲ ਮੇਰੇ ਨਾਲ ਵੀ, ਸਾਡੀ ਪਾਰਟੀ ਦੇ ਨਾਲ ਵੀ, ਪਾਰਟੀ ਦੇ ਸਾਰੇ ਸਾਥੀਆਂ ਦੇ ਨਾਲ ਵੀ ਇਹਨਾਂ ਦਾ ਜਿਹੜਾ ਪਿਆਰ ਦਾ ਉਹ
योग्य तेरा नाम, योग्य तेरा नाम।
ਜ਼ੋਰਦਾਰ ਤਾਲੀਆਂ। ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਜਥੇਦਾਰ ਰਵਿੰਦਰ, ਤੂੰ ਆ ਜਾ। ਤੁਸੀਂ ਅੱਗੇ ਆ ਜਾਓ। ਵਾਰੀ ਵਾਰੀ ਕਰੀਏ ਸਰ। ਉਹ ਤੁਸੀਂ ਆ ਜਾਓ ਅੱਗੇ। ਜੀ ਸਰ, ਇਹਦੇ ਨਾਲ ਹੋ ਜਾਓ।
ਮੈਂ ਅੱਜ ਦੇ ਕ੍ਰਿਸਮਸ ਦੇ ਪਵਿੱਤਰ ਦਿਹਾੜੇ ਦੇ ਉੱਤੇ ਸਾਰੇ ਮਸੀਹ ਭਾਈਚਾਰੇ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ। ਔਰ ਮੈਨੂੰ ਖੁਸ਼ੀ ਹੈ ਕਿ ਹਰ ਸਾਲ ਦੀ ਤਰ੍ਹਾਂ ਕੋਟਲਾ ਨਿਹੰਗ, ਜਿਹੜਾ ਰੋਪੜ ਦੇ ਕੋਲ ਸਾਡਾ ਨਗਰ ਹੈ, ਉੱਥੇ ਫਾਦਰ ਚਰਨ ਮਸੀਹ ਜੀ ਤੇ ਸਾਰੇ ਇਹਨਾਂ ਦੇ ਸਾਥੀ ਕ੍ਰਿਸਮਸ ਦਾ ਦਿਹਾੜਾ ਜਿਹੜਾ ਉਹ ਬੜੀ ਸ਼ਾਨੋ ਸ਼ੌਕਤ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਮਨਾਉਂਦੇ ਆ। ਜਿੱਥੇ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰਾ ਸ਼ਾਮਲ ਹੁੰਦਾ, ਉੱਥੇ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਭਾਈਚਾਰਕ ਸਾਂਝ ਦੇ ਤੌਰ ਤੇ ਖੁਸ਼ੀਆਂ ਦੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਆ। ਮੇਰੀ ਅਰਦਾਸ ਹੈ ਕਿ ਸਾਰੇ ਪਰਿਵਾਰਾਂ ਦੇ ਵਿੱਚ ਪਰਮਾਤਮਾ ਖੁਸ਼ੀਆਂ ਖੇੜੇ ਬਖਸ਼ੇ। ਇਸੇ ਤਰ੍ਹਾਂ ਹੀ ਇਹ ਸਾਰੇ ਪਰਿਵਾਰ ਖੁਸ਼ਹਾਲ ਰਹਿਣ, ਅੱਗੇ ਵਧਦੇ ਰਹਿਣ। ਸਾਰਿਆਂ ਨੂੰ ਕ੍ਰਿਸਮਸ ਦੀ ਬਹੁਤ ਬਹੁਤ ਵਧਾਈ।